Punjab ਦੇ ਵਿੱਚ ਚੋਰੀ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਤਾਜ਼ਾ ਇੱਕ ਮਾਮਲਾ ਫਰੀਦਕੋਟ ਸ਼ਹਿਰ ਤੋਂ ਸਾਹਮਣੇ ਆਇਆ, ਜਿੱਥੇ ਕਿ ਦੁਕਾਨਦਾਰ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ, ਕਿਉਂਕਿ ਸ਼ਹਿਰ ਦੇ ਵਿੱਚ ਲਗਾਤਾਰ ਜਿਹੜੀਆਂ ਨੇ ਚੋਰੀਆਂ ਹੋ ਰਹੀਆਂ ਨੇ। ਆਏ ਦਿਨ ਚੋਰਾਂ ਦੇ ਵੱਲੋਂ ਵੱਖ-ਵੱਖ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਦੂਜੇ ਪਾਸੇ ਪੁਲਿਸ ਚੋਰੀ ਦੀਆਂ ਵਾਰਦਾਤਾਂ ਨੂੰ ਰੋਕਣ ਦੇ ਵਿੱਚ ਸਫਲ ਨਹੀਂ ਹੋ ਰਹੀ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ, ਜਿੱਥੇ ਚੋਰਾਂ ਦੇ ਵੱਲੋਂ ਇੱਕ ਇਲੈਕਟ੍ਰੀਕਲ ਸਕੂਟੀਆਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਤੇ ਇਸ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਦੇ ਅੰਦਰੋਂ ਕਰੀਬ ਚਾਰ ਵੱਡੇ ਬੈਟਰੀ, ਛੇ ਇਨਵਰਟਰ ਅਤੇ ਕੁਝ ਹੋਰ ਕੀਮਤੀ ਸਮਾਨ ਤੋਂ ਇਲਾਵਾ ਪੈਂਤੀ ਸੌ ਰੁਪਏ ਦੀ ਕਰੀਬ ਨਕਦੀ ਲੈ ਕੇ ਫਰਾਰ ਹੋ ਗਏ। ਉੱਥੇ ਰਾਤ ਫਰੀਦਕੋਟ ਦੇ ਇੱਕ ਨਾਮੀ ਵਕੀਲ ਦੇ ਘਰ ਚੋਰ ਵੜ ਕੇ ਕਈ ਅ, ਕਰੀਬ ਸਵਾ ਦੋ ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ ਸੀ। ਭਾਵੇਂ ਕਿ ਪੁਲਿਸ ਇਹਨਾਂ ਚੋਰੀ ਦੀਆਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਚੋਰਾਂ ਨੂੰ ਪਛਾਣਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਫਿਲਹਾਲ ਪੁਲਿਸ ਦੇ ਹੱਥ ਅਜੇ ਕੁਝ ਨਹੀਂ ਲੱਗਿਆ। ਤਾਂ ਉਧਰ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਕਰੀਬ ਪੀਸੀਆਰ ਮੁਲਾਜ਼ਮਾਂ ਨੇ ਫੋਨ ਕਰਕੇ ਇਤਲਾਹ ਦਿੱਤੀ ਕਿ ਉਸ ਦੀ ਬਾਅਦ ਦੁਕਾਨ ਦਾ ਸ਼ਟਰ ਅ, ਟੁੱਟਿਆ ਹੋਇਆ ਮਿਲਿਆ ਤੇ ਬਾਅਦ ਵਿੱਚ ਉਹਨਾਂ ਨੇ ਆ ਕੇ ਵੇਖਿਆ ਤਾਂ ਦੁਕਾਨ 'ਚ ਚੋਰਾਂ ਨੇ ਛੇ ਇਨਵਰਟਰ, ਚਾਰ ਵੱਡੇ ਬੈਟਰੀ ਤੇ ਕਰੀਬ ਪੈਂਤੀ ਸੌ ਰੁਪਏ ਨਕਦੀ ਤੋਂ ਇਲਾਵਾ ਨਿੱਕਾ ਮੋਟਾ ਸਮਾਨ ਵੀ ਜਿਹੜਾ ਉਹ ਚੋਰੀ ਕੀਤਾ। ਤਾਂ ਉਹਨਾਂ ਦਾ ਕਹਿਣਾ ਕਿ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਚੋਰਾਂ ਨੂੰ ਫੜਨ ਦੀ ਜੋ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਵੇਰੇ ਪੰਜ ਕੁ ਵਜੇ ਫੋਨ ਗਿਆ ਇੱਥੋਂ ਮੁਲਾਜ਼ਮਾਂ ਦਾ ਹੀ, ਪੁਲਿਸ ਮੁਲਾਜ਼ਮਾਂ ਦਾ ਹੀ। ਕਹਿੰਦੇ ਵੀ ਐਂ ਕਰਕੇ ਤੁਸੀਂ ਮਾੜਾ ਜਿਹਾ ਦੁਕਾਨ ਤੇ ਆਓ। ਮੈਂ ਕਿਹਾ ਵੀ ਮੈਂ ਜੈਤੋ ਮੰਡੀ ਰਹਿਣਾ, ਥੋੜਾ ਟਾਈਮ ਲੱਗਦਾ, ਕੀ ਗੱਲ ਹੋ ਗਈ? ਤੇ ਉਹ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਸ਼ਟਰ ਸ਼ੁਟਰ ਭੰਨਿਆ ਗਿਆ। ਫਿਰ ਅਸੀਂ ਆਪਦੇ ਨਾਲ ਮੈਂ ਦੋਸਤਾਂ ਨੂੰ ਲੈ ਕੇ ਪਹੁੰਚਿਆ। ਉਦੋਂ ਆ ਕੇ ਪਤਾ ਲੱਗਿਆ ਸ਼ਟਰ ਅੰਦਰ ਜੋ ਗਏ ਤਾਂ ਵੀ ਚਾਰ ਤਿੰਨ ਚਾਰ ਬੈਟਰੀ, ਪੰਜ ਛੇ ਇਨਵਰਟਰ ਹੈ, ਹੋਰ ਛੋਟਾ ਮੋਟਾ ਸਮਾਨ ਹੈ। ਗੱਲੇ ਦੇ ਵਿੱਚ ਬੱਤੀ ਤੇਤੀ ਸੌ ਰੁਪਏ ਕੈਸ਼ ਛੱਡ ਕੇ ਗਏ ਸੀ, ਉਹ ਹੈ ਨਹੀਂਗਾ। ਤੇ ਹੁਣ ਬਾਕੀ ਆ ਸ਼ਟਰ ਵਾਲੇ ਨੂੰ ਬੁਲਾਇਆ, ਉਸ ਤੋਂ ਬਾਅਦ ਡੀਵੀਆਰ ਤੋਂ ਰਿਕਾਰਡਿੰਗਾਂ ਰਿਕੋਰਡਿੰਗਾਂ ਕੱਢਦੇ ਆ। ਕੈਮਰੇ ਮੇਰੇ ਲੱਗੇ ਹੋਏ ਆ ਵਧੀਆ, ਪੂਰੀ ਕਲੈਰਿਟੀ ਵਾਲੇ।
ਡੀਵੀਆਰ ਸੁਰੱਖਿਆ?
ਹਾਂ, ਸਾਰਾ ਕੁਝ ਸੁਰੱਖਿਅਤ ਹੈ ਜੀ, ਕੈਮਰੇ ਕੂਮਰੇ ਸਭ ਸੁਰੱਖਿਅਤ ਹੈ। ਹਾਂਜੀ।
ਤੇ ਟ੍ਰੇਡਿੰਗ ਕਾਹਦੀ ਕਰਦੇ ਆਪਾਂ?
ਆਪਾਂ ਈ ਬਾਈਕ ਦਾ ਕੰਮ ਕਰਦੇ ਆ, ਇਨਵਰਟਰ ਬੈਟਰੀ ਦਾ, ਕਾਰ ਬੈਟਰੀ ਦਾ ਕੰਮ ਕਰਦੇ ਆ ਜੀ।
ਅਪਰੋਕਸੀਮੇਟਲੀ ਕਿੰਨਾ ਕੁ ਨੁਕਸਾਨ ਹੋਇਆ ਹੋਊ?
ਇਹ ਜੱਜਮੈਂਟ ਦਾ ਜੀ ਹਜੇ ਕੈਮਰਿਆਂ ਦੀਆਂ ਰਿਕਾਰਡਿੰਗਾਂ ਕੱਢ ਕੇ ਪਤਾ ਲੱਗੂਗਾ ਜੀ।
ਕੋਈ ਪੁਲਿਸ ਮੁਲਾਜ਼ਮਾਂ ਵੱਲੋਂ ਕੋਈ ਹੁਣ ਤੱਕ ਕੋਈ ਕਾਰਵਾਈ?
ਹਾਂ, ਕਰੀ ਜਾਂਦੇ ਆ ਜੀ, ਉਹ ਚੈੱਕ ਚੁੱਕ ਕਰਕੇ ਗਏ ਆ ਸਾਰਾ ਤੇ ਲੈ ਕੇ ਗਏ ਆ ਕੋਈ ਪ੍ਰੂਫ ਦੇ ਤੌਰ ਤੇ ਵੀ ਮਾੜਾ ਮੋਟਾ ਜੋ ਵੀ ਚਲੋ ਉਹਨਾਂ ਨੇ ਲੈ ਲੈ ਕੇ ਜਾਣਾ ਸੀ, ਲੈ ਕੇ ਗਏ ਆ ਜੀ।
ਸਰ, ਲਗਾਤਾਰ ਫਰੀਦਕੋਟ ਸ਼ਹਿਰ ਅੰਦਰ ਚੋਰੀਆਂ ਹੋ ਰਹੀਆਂ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਵੀ ਕਿਸ ਤਰ੍ਹਾਂ ਦਾ ਮਾਹੌਲ ਹੈ?
ਦੇਖੋ ਜੀ, ਮੈਂ ਜੈਤੋ ਮੰਡੀ ਰਹਿੰਦਾ ਜੀ। ਅਸੀਂ ਤਾਂ ਇੱਥੇ ਸੱਤ ਅੱਠ ਮਹੀਨੇ ਪਹਿਲਾਂ ਹੀ ਕੰਮ ਕੀਤਾ ਹੈ। ਸਾਡੇ ਨਾਲ ਤਾਂ ਪਹਿਲੀ ਵਾਰੀ ਇਹ ਹਾਦਸਾ ਹੋਇਆ ਜੈਤੋ ਤੋਂ ਆਇਆ ਨੂੰ।
ਨਹੀਂ, ਓਵਰਆਲ ਆਪਾਂ ਕਿਵੇਂ ਗਿਣਦੇ ਹਾਂ, ਕਿਉਂਕਿ ਲਗਾਤਾਰ
ਵੀ ਹੈ ਤਾਂ ਬਹੁਤ ਮਾੜਾ ਹੋਇਆ ਜੀ ਕੰਮ ਵੀ ਇਹ ਤੁਸੀਂ ਇਹ ਦੇਖੋ, ਮੈਂ ਰਾਤੀ ਬਾਰਾਂ ਵਜੇ ਚਿੰਤਪੁਰਨੀ ਆਇਆ। ਮੈਂ ਘਰੇ ਮੈਡਮ ਨੂੰ ਕਹਿ ਕੇ ਪਿਆ ਸੀ ਵੀ ਅੱਠ ਵਜੇ ਤੋਂ ਬਾਅਦ ਹੀ ਉੱਠੂੰਗਾ ਮੈਂ, ਕਿਉਂਕਿ ਨੀਂਦ ਪੂਰੀ ਕਰਨੀ ਆ। ਤੇ ਔਰ ਤੜਕੇ ਪੰਜ ਵਜੇ ਇਹੋ ਜੀ ਨਿਊਜ਼ ਆ ਗਈ, ਤਾਂ ਇਹ ਕਿੱਡਾ ਵੱਡਾ ਝਟਕਾ ਲੱਗਿਆ ਜੀ।